ਮੇਰੀ ਮੇਰੀ ਰਿਕੁਐਸਟ ਸੁਣੋ, जहाँ तो कहानी शुरू हुई।
ਸਵੇਰੇ ਆ ਕੇ ਬੈਠੂੰਗੀ, ਮੈਂ ਸਵੇਰੇ ਆ ਕੇ ਬੈਠੂੰਗੀ।
ਸਵੇਰੇ ਕੋਈ ਨਹੀਂ, ਸਵੇਰੇ ਪਹਿਲਾਂ ਥਾਣੇ ਆਇਓ, ਫਿਰ ਬੈਠੋ ਜੇ ਨਾ।
ਪਹਿਲਾਂ ਸਵੇਰੇ ਉੱਥੇ ਗੱਲ ਕਰੋ।
ਥਾਣੇ ਹੁਣੀ ਚੱਲ ਪੋ ਫਿਰ ਸਵੇਰੇ।
ਹੁਣ ਦਾ ਕੀ ਮਤਲਬ ਹੈ? ਹੁਣ ਰਾਤ ਨੂੰ
ਸਵੇਰੇ ਅਸੀਂ ਸਾਢੇ ਨੌ ਵੱਜ ਗਏ, ਅਸੀਂ ਵੀ ਘਰੇ ਜਾਣਾ।
ਸਵੇਰੇ ਦਸ ਵਜੇ ਥਾਣੇ ਆ ਜਾਓ।
ਸਵੇਰੇ ਆਓ ਜੀ।
ਬਹਿ ਕੇ ਜੋ ਵੀ ਮਸਲਾ ਹੱਲ ਹੋਊਗਾ, ਨਹੀਂ ਹੋਊਗਾ ਫਿਰ ਆਪਦਾ ਜੋ ਤਰੀਕਾ ਹੈਗਾ ਪ੍ਰੋਪਰ ਉਹ ਚੱਲੋ।
ਚਲੋ।
ਆਪਣੀ ਸ਼ਹਿਰ ਦੇ ਵਿੱਚ ਰੈਪੂਟੇਸ਼ਨ ਖਰਾਬ ਹੁੰਦੀ ਹੈ ਤੁਹਾਡੀ, ਹੁੰਦੀ ਹੈ ਕੁੜੀਆਂ ਨੂੰ, ਜਿਵੇਂ ਘਰੇ ਘਰ ਦੇ ਜਨਾਨੀਆਂ ਨੂੰ ਕੌਣ ਜਾਣਦਾ? ਸ਼ਹਿਰ ਸ਼ਹਿਰ ਦੇ ਵਿੱਚ ਤੁਹਾਡੀ ਉਹ ਹੈ।
ਦੇਖੋ ਜੀ, ਕੰਪਲੇਂਟ ਆਈ ਹੈ, ਥਾਣੇ ਆ ਕੇ ਗੱਲ ਕਰੋ ਜੋ ਵੀ ਹੈਗੀ ਹੈ।
ਸਰ, ਮੈਂ ਥਾਣੇ ਨਾ ਮੈਂ ਥਾਣੇ ਬਹੁਤ ਧੱਕੇ ਖਾਦੇ ਆ।
ਨਹੀਂ, ਕੋਈ ਏਦਾਂ ਨਹੀਂ, ਦੇਖੋ ਜੀ, ਇਹ ਤੁਹਾਡਾ ਕੇਸ ਚੱਲਦਾ ਜੀ, ਏਦਾਂ ਨਹੀਂ ਨਹੀਂ, ਮੇਰੀ ਗੱਲ ਸੁਣੋ ਪਲੀਜ਼, ਜੋ ਹੈਗਾ ਤੁਸੀਂ ਥਾਣੇ ਆ ਕੇ ਗੱਲ ਕਰੋ।
ਦੇਖੋ, ਮੇਰੀ ਗੱਲ ਸੁਣੋ। ਕੇਸ ਚੱਲਦਾ, ਇਹਨੇ ਮੈਨੂੰ ਵੀ ਮੈਂ ਥਾਣੇ ਕਿੱਦਾਂ ਆ ਜਾਵਾਂ ਸਰ, ਦੱਸੋ?
ਨਹੀਂ, ਫਿਰ ਆਓ ਜੀ ਥਾਣੇ ਆਓ ਮੈਡਮ।
ਮੈਂ ਥਾਣੇ ਕਿੱਦਾਂ ਆ ਜਾਵਾਂ? ਮੇਰਾ ਮੈਨੂੰ
ਸਰ, ਤਿੰਨ ਸਾਲ ਤੋਂ ਧੱਕੇ ਖਾ ਰਹੇ ਨੇ ਥਾਣੇ 'ਚ, ਉਦੋਂ ਤਾਂ ਕੀਤਾ ਨਹੀਂ ਸੀ
ਕੋਰਟ ਦੇ ਵਿੱਚ ਚੱਲਦਾ, ਕੋਈ ਨਹੀਂ।
ਕੋਈ ਗੱਲ ਨਹੀਂ, ਕੋਰਟ ਦੇ ਵਿੱਚ ਆ ਦੇਖੋ ਨਾ, ਮੇਰੇ ਕੋਲ ਕਾਗਜ਼ ਲਿਖਿਆ।
ਮੈਡਮ, ਇਹ ਦੇਖੋ, ਇਦਾਂ ਨਹੀਂ, ਕੰਪਲੇਂਟ ਆਈ ਹੈ ਕਿਸੇ
ਇੱਥੇ ਮੇਰੀ ਕੰਪਲੇਂਟ ਲੈ ਲਓ।
ਕੋਈ ਗੱਲ ਨਹੀਂ।
ਹਾਂਜੀ, ਕੀ ਕਹਿ ਰਹੇ ਸਰ ਤੁਸੀਂ? ਕੀ ਕਹਿ ਰਹੇ ਸਰ ਤੁਸੀਂ? ਕੋਈ ਗਲਤ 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 ਤਾਂ ਨਹੀਂ ਕਹਿ ਰਹੇ ਤੁਸੀਂ?
ਅਸੀਂ ਥਾਣੇ ਬੁਲਾਇਆ।
ਹਾਂਜੀ।
ਥਾਣੇ ਆ ਜਾਓ।
ਹਾਂਜੀ।
ਐਸਐਚਓ ਸਾਹਿਬ ਬੁਲਾ ਰਹੇ।
ਅੱਛਾ ਜੀ, ਮੈਂ ਥਾਣੇ ਕਿੱਦਾਂ ਆ ਜਾਵਾਂ ਸਰ? ਮੈਂ ਇੰਨੇ ਧੱਕੇ ਖਾ ਚੁੱਕੀ ਹਾਂ, ਥਾਣੇ ਧੱਕੇ ਖਾ ਚੁੱਕੀ, ਸਭ ਕੁਝ ਕਰ ਚੁੱਕੀ ਹਾਂ।
ਸੋਲੂਸ਼ਨ ਤਾਂ ਉਹ ਬੈਠ ਕੇ ਹੀ ਕਿਸੇ ਬੰਨੇ ਨਿਕਲੂਗਾ ਨਾ।
ਹਾਂਜੀ, ਉਰੇ ਆ ਜਾਓ, ਉਰੇ ਬਿਆਨ ਲੈ ਜਾਓ, ਉਰੇ ਆ ਕੇ ਗੱਲ ਕਰ ਲਓ।
ਨਹੀਂ, ਅਸੀਂ ਥਾਣੇ ਬੁਲਾਇਆ, ਪਾਰਟੀ ਥਾਣੇ ਬੁਲਾ ਲਈਏ ਤਾਂ ਕੋਈ ਪੁਲਿਸ ਥਾਣੇ ਬੁਲਾਉਂਦੀ ਹੈ, ਥਾਣੇ ਆ ਜਾਓ ਤੁਸੀਂ, ਠੀਕ ਹੈ? ਹਾਂ, ਥਾਣੇ ਆ ਜਾਓ।
ਬਿਜ਼ਨਸ ਤੇ ਹੀ ਬੈਠੀ ਆ। ਤੁਸੀਂ ਪੁਲਿਸ ਬੁਲਾ ਲਓ, ਮੇਰੀ ਗੱਲ ਸੁਣੋ, ਮੈਂ ਆ ਜਾਨੀ ਆ, ਜਾਂ ਤਾਂ ਮੈਨੂੰ ਧੱਕਾ ਨਾ ਕਰੋ ਬਸ।
ਆਓ ਜੀ, ਚਲੋ।
ਮੈਂ ਆ ਜਾਨੀ ਆ, ਧੱਕਾ ਨਾ ਕਰੋ, ਆ ਜਾਨੀ ਆ ਮੈਂ। ਮੈਂ ਆਪਣੀ ਗੱਲ ਕਰਕੇ ਆਉਂਗੀ, ਕਿਸੇ ਨੂੰ ਨਾਲ ਲੈ ਕੇ ਆਉਂਗੀ, ਇਕੱਲੀ ਥੋੜਾ ਆ ਜਾਵਾਂਗੀ ਮੈਂ ਉੱਥੇ ਹੁਣ। ਕੋਈ ਗੱਲ ਨਹੀਂ, ਮੈਂ ਆਪਣੇ ਬੰਦੇ ਬੁਲਾ ਕੇ ਨਾਲ ਲੈ ਕੇ ਆਉਂਗੀ ਜੀ। ਬੰਦੇ ਬੁਲਾ ਰਹੀ ਹਾਂ, ਫੋਨ ਕਰ ਰਹੀ ਹਾਂ, ਐਦਾਂ ਨਾ ਨਾ ਕਰੋ ਤੁਸੀਂ। ਪਹਿਲਾਂ ਪਹਿਲਾਂ ਉੱਥੋਂ ਘਰੋਂ ਮੈਨੂੰ ਏਦਾਂ ਹੀ ਪੁਲਿਸ ਵਾਲੇ ਨੇ ਚੱਕ ਕੇ ਕ- ਕੱਢਤਾ। ਉਦੋਂ ਤਿੰਨ ਸਾਲ ਮੈਂ ਪੇਕੇ ਰਹਿ ਕੇ ਆਈ ਹਾਂ, ਡੇਢ ਸਾਲ।
ਮਾਰਨਿੰਗ ਬਹਿ ਜਾਓ, ਕੋਈ ਨਹੀਂ।
ਨਹੀਂ, ਹੁਣ ਤਾਂ ਬੁਲਾਉਣ ਦਾ ਕੋਈ
ਮੇਰਾ ਨਾਮ ਡਿੰਪਲ ਗੋਇਲ ਹੈ ਸਰ।
ਇਹ ਮਾਮਲਾ ਕੀ ਹੈ ਜਿਹੜਾ ਇੱਥੇ ਤੁਸੀਂ ਧਰਨਾ ਦੇ ਕੇ ਬੈਠੇ ਹੋ ਇੱਕ ਪੱਥਰ ਮਾਰ ਦੁਕਾਨ ਦੇ?
ਸਰ, ਤਿੰਨ ਮੇਰਾ ਹਸਬੈਂਡ ਹੈ, ਮੇਰੇ ਘਰੇ ਮੇਰਾ ਵਿਆਹ ਵਿਆਹ ਤੋਂ ਬਾਅਦ ਇਹ ਸਾਡੇ ਦੋਨਾਂ ਦੀ ਸੈਕਿੰਡ ਮੈਰਿਜ ਹੋਈ ਹੋਈ ਹੈ। ਮੇਰਾ ਵੀ ਦੂਜਾ ਵਿਆਹ ਹੈ, ਇਹਨਾਂ ਦਾ ਵੀ ਦੂਜਾ ਵਿਆਹ ਹੈ। ਇਹ ਪਹਿਲੀ ਵਾਈਫ ਨਾਲ ਤੇ ਪਹਿਲੇ ਬੱਚਿਆਂ ਨਾਲ ਸ਼ੁਰੂ ਤੋਂ ਰਹਿ ਰਿਹਾ ਹੈ ਰਲ ਕੇ, ਇਹ ਸ਼ੁਰੂ ਤੋਂ ਉਹਨਾਂ ਨਾਲ ਰਹਿ ਰਹੇ ਹੈ। ਮੈਨੂੰ ਇਹਨਾਂ ਨੇ ਝੂਠ ਬੋਲਿਆ ਸੀਗਾ ਕਿ ਅਸੀਂ ਆਪਣੇ ਬੱਚਿਆਂ ਨਾਲ ਮਿਲਦਾ ਨਹੀਂ, ਮੈਂ ਪਹਿਲੀ ਜਣ ਨਾਲ ਮਿਲਦਾ ਨਹੀਂ, ਪਰ ਸਭ ਮਿਲਦੇ ਹੈ ਸਰ, ਸੁ- ਰ- ਮਿਲੇ ਹੋਏ ਆ ਇਹ ਸਾਰੇ ਜਾਣੇ। ਹੁਣ ਇਹਨਾਂ ਨੇ ਕੋਰਟ ਵਿੱਚ ਲਿਖ ਕੇ ਲਾਤਾ ਵੀ ਜਿਹੜਾ ਇਹ ਬਿਜ਼ਨਸ ਹੈ ਇਹ ਮੇਰੇ ਨਾਮ ਤੇ ਹੈ, ਖਰਚੇ ਖਰਚੇ ਤੋਂ ਭੱਜਣ ਵਾਸਤੇ, ਜਿਸ ਕਰਕੇ ਕੋਰਟ ਨੇ ਮੈਨੂੰ ਖਰਚਾ ਨਹੀਂ ਲਾਇਆ। ਜਦੋਂ ਮੈਂ ਕਹਿ ਰਹੀ ਹਾਂ ਮੇਰਾ ਬਿਜ਼ਨਸ ਦੇ ਦੇ, ਤਾਂ ਉਹ ਵੀ ਨਹੀਂ ਦਿੰਦਾ। ਮੇਰਾ ਘਰ ਜਿੱਥੇ ਮੈਂ ਰਹਿ ਰਹੀ ਸੀ ਇਸ ਟਾਈਮ, ਉਹ ਘਰ ਉੱਤੇ ਲੋਨ ਸੀ ਸੱਠ ਲੱਖ ਰੁਪਇਆ।
ਇਹਨੇ ਘ- ਘਰ ਦੀਆਂ ਕਿਸ਼ਤਾਂ ਭਰਾਉਣੀਆਂ ਬੰਦ ਕਰਤੀਆਂ। ਉਹ ਪਲੱਜ ਕਰਨ ਵਾਸਤੇ ਘਰੇ ਬੈਂਕ ਵਾਲੇ ਆ ਗਏ ਐ, ਨੋਟਿਸ ਲਗਾ ਗਏ। ਮੇਰੇ ਸਿਰ ਤੋਂ ਛੱਤ ਗ- ਚੱਕੀ ਗਈ, ਮੇਰਾ ਛੋਟਾ ਜਿਹਾ ਬੱਚਾ ਹੈ, ਇਸ ਲਈ ਤੇ ਮੇਰੀ ਕੋਈ ਉਹ ਨਹੀਂ ਕੀਤੀ ਜਾ ਰਹੀ।
ਨਹੀਂ, ਜਿਹੜਾ ਲੋਨ ਤੁਸੀਂ ਕਹਿ ਰਹੇ ਹੋ ਘਰ ਦੇ ਉੱਤੇ, ਉਹ ਲੋਨ ਲਿਆ ਕਿੰਨੇ ਸੀ?
ਮੈਨੂੰ ਨਹੀਂ ਪਤਾ ਉਹਨੇ ਕਿਸ ਵਾਸਤੇ ਲਿੱਤਾ ਹੈ। ਮੇਰੇ ਤੋਂ ਬਸ ਸਾਈਨ ਕਰਵਾਈ ਗਿਆ। ਮੈਂ ਅਨਪੜ੍ਹ ਹਾਂ, ਮੈਂ ਪੜ੍ਹੀ ਲਿਖੀ ਨਹੀਂ ਹੈਗੀ।
ਤੁਹਾਨੂੰ ਪੈਸੇ ਪੂਸੇ ਦਿੱਤੇ ਗਏ ਸੀ ਕੁਝ ਉਸ ਟਾਈਮ?
ਕੁਛ ਨਹੀਂ, ਕੁਛ ਨਹੀਂ। ਮੈਂ ਤਾਂ ਅੱਖਾਂ ਬੰਦ ਕਰਕੇ, ਬਿਜ਼ਨਸ ਵੀ ਅੱਖਾਂ ਬੰਦ ਕਰਕੇ ਮੇਰਾ ਯੂਜ਼ ਕਰਦਾ ਰਿਹਾ। ਇਹ ਮੇਰੇ ਨਾਮ ਤੇ ਬਿਜ਼ਨਸ ਕੀਤਾ ਹੋਇਆ ਹੈ।
ਤੁਸੀਂ ਮੈਰਿਡ ਕੀਤੀ ਹੈ ਇਹਨਾਂ ਨਾਲ?
ਮੈਂ ਮੈਰਿਜ ਕੀਤੀ ਇਹਨਾਂ ਨਾਲ।
ਕਿਤਨੇ ਸਾਲ ਹੋ ਗਏ, ਕਿਤਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ?
ਛੇ ਸਾਲ ਹੋ ਗਏ ਵਿਆਹ ਤੋਂ, ਚਾਰ ਸਾਲ ਦਾ ਹੋ ਬੱਚਾ ਹੋ ਗਿਆ। ਇਹ ਮੈਨੂੰ ਪਹਿਲਾਂ ਹੀ ਮਾਰ ਕੁੱਟ ਕੇ ਘਰੋਂ ਕੱਢਦਾ ਸੀਗਾ।
ਕੋਰਟ ਤੇ ਮੈਰਿਜ ਕੋਰਟ ਤੇ ਕੀਤੀ ਸੀ ਤੁਸੀਂ?
ਕੋਰਟ ਮੈਰਿਜ ਵੀ ਹੋਈ ਪਈ, ਦੂਜੇ ਲੋਟ ਵੀ ਹੋਈ ਪਈ ਹੈ। ਲੀਗਲ ਮੈਰਿਜ ਹੈ ਸਾਡੀ ਦੋਨਾਂ ਦੀ।
ਦੋਨਾਂ ਦੇ ਪਰਿ- ਪਰਿਵਾਰ ਦੀ ਸਹਿਮਤੀ ਨਾਲ ਹੋਈ ਹੈ?
ਹਾਂਜੀ ਹਾਂਜੀ।
ਤੁਹਾਨੂੰ ਕੋਈ ਜਾਣਕਾਰੀ ਸੀ ਇਹਨਾਂ ਨੂੰ ਵਿਆਹ ਤੋਂ ਪਹਿਲਾਂ ਇਹਨਾਂ ਦੇ ਬਾਰੇ?
ਇਹਨਾਂ ਨੇ ਮੇਰੀ ਸਾਰੀ ਜਾਣਕਾਰੀ ਕੱਢੀ ਸੀਗੀ। ਮੈਨੂੰ ਇਹਨਾਂ ਨੇ ਕਿਹਾ ਸੀਗਾ ਕਿ ਮੇਰੀ ਜਿਹੜੀ ਪਹਿਲੀ ਜਾਨ ਜਾਨੀ ਸੀਗੀ, ਉਹ ਕਿਸੇ ਹੋਰ ਦੇ ਨਾਲ ਰਿਲੇਸ਼ਨ 'ਚ ਹੋ ਗਈ ਸੀ। ਉਹਦੀ ਵੀਡੀਓ ਬਣਾ ਕੇ ਬਕਾਇਦਾ ਸਾਰੀ ਮਾਰਕੀਟ ਦੇ ਵਿੱਚ ਵੀ ਦੱਸੀ ਹੋਈ ਹੈ, ਕੋਰਟ ਵਿੱਚ ਵੀ ਦਿਖਾਈ ਹੋਈ ਹੈ ਵੀ ਉਹ ਕਰੈਕਟਰਲੈਸ ਸੀ।
ਕਿਤਨੇ ਸਾਲ ਤੋਂ ਤੁਸੀਂ ਇਕੱਠੇ ਇਹਨਾਂ ਦੇ ਹੁਣ ਕਿਤਨੇ ਸਾਲ ਤੋਂ ਤੁਹਾਡੀ ਵਿਗੜੀ ਹੈ ਤੇ ਕਿਤਨੇ ਸਾਲ ਤੋਂ ਇਕੱਠੇ ਸੀ ਤੁਸੀਂ?
ਅਸੀਂ ਹੁਣ ਤਿੰਨ ਦੋ ਦੋ ਤਿੰਨ ਸਾਲ ਤੋਂ ਅਸੀਂ ਅਲੱਗ ਰਹਿ ਰਹੇ ਹਾਂ। ਹੁਣ ਸਾਡਾ ਕੇਸ ਕੂਸ ਪਿਆ ਹੋਇਆ।
ਤੇ ਇਹ ਕਿੱਥੇ ਰਹਿੰਦੇ ਆ ਹੁਣ ਇਹ?
ਇਹ ਆਪਣਾ ਆਪਣੇ ਪਹਿਲੇ ਬੱਚਿਆਂ ਨਾਲ ਤੇ ਪਹਿਲੀ ਵਾਈਫ ਨਾਲ ਰਹਿੰਦੇ। ਉਹਨਾਂ ਦਾ ਭਰਾ ਏ।
ਉਹ ਕੀ ਕਰਦਾ ਹੈ?
ਉਹ ਉਹ ਉਹਨਾਂ ਦਾ ਬਿਜ਼ਨਸ ਉੱਥੇ ਹੀ ਹੈ ਸਾਹਮਣੇ, ਸੇਮ ਬਿਜ਼ਨਸ ਹੈ ਇਹਨਾਂ ਦਾ।
ਤੇ ਹੁਣ ਕੀ ਪੁਲਿਸ ਵੀ ਆਈ ਸੀ ਰਾਤ ਨੂੰ ਤੁਹਾਡੇ ਕੋਲ?
ਪੁਲਿਸ ਰਾਤ ਆਈ ਹੈ, ਧਮਕੀਆਂ ਦਿੱਤੀਆਂ ਗਈਆਂ। ਮੈਂ ਪੁਲਿਸ ਪਹਿਲਾਂ ਇਹਨਾਂ ਕੋਲ ਮਿੰਨਤਾਂ ਕਰਦੀ ਆ- ਆਈ ਗਈ ਹੈ, ਪਹਿਲਾਂ ਕਾਫੀ ਦੇਰ ਤੋਂ ਆ ਰਹੀ ਹਾਂ ਕਿ ਹੱਥ ਜੋੜ ਕੇ ਬੇਨਤੀ ਹੈ, ਘਰੇ ਆ ਜਾ, ਬੱਚਾ ਸਾਂਭ ਲੈ। ਘਰੇ ਆਂਦੀ ਹੈ, ਮੇਰੇ ਨਾਲ ਮਾਰ ਕਟਾਈ ਕਰਦੇ ਹੈ। ਸਾਰਾ ਮਹੱਲਾ ਉੱਥੇ ਇਕੱਠਾ ਹੋ ਜਾਂਦਾ ਹੈ ਵੀ ਮਾਰ ਕਟਾਈ ਨਾ ਕਰ, ਬੈਠ ਕੇ ਗੱਲ ਕਰ। ਬੈਠ ਕੇ ਗੱਲ ਨਹੀਂ ਕਰਦਾ। ਪੁਲਿਸ ਵਾਲਿਆਂ ਨੂੰ ਇਹ ਕਹਿੰਦਾ ਮੈਂ ਜੇਬ 'ਚ ਪਾ ਕੇ ਰੱਖਦਾ ਪੈਸੇ। ਪੁਲਿਸ ਵਾਲਿਆਂ ਨੂੰ ਇੱਦਾਂ ਪੈਸੇ ਦੇਣੇ, ਪੈਸੇ ਵਾਲਾ ਬੰਦਾ ਏ। ਮੇਰੀ ਸੁਣਵਾਈ ਨਹੀਂ ਹੁੰਦੀ। ਰਾਤੀ ਪੁਲਿਸ ਵਾਲੇ ਆਏ, ਮੈਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਲੇਡੀਜ਼ ਪੁਲਿਸ ਬੁਲਾ ਕੇ ਤੈਨੂੰ ਕੁੱਟ ਕੇ ਬਾਹਰ ਕੱਢਾਂਗੇ, ਇੱਥੇ ਤੁਸੀਂ ਧਰਨਾ ਨਹੀਂ ਦੇ ਸਕਦੇ। ਕਿੰਨੇ ਸਾਲਾਂ ਤੋਂ ਆ ਲਿਖੀ ਹੋਈ ਹੈ।
ਤੇ ਤੁਹਾਡੇ ਨਾਮ ਤੇ ਬੋਲਦੀ ਹੈ ਪ੍ਰਾਪਰਟੀ ਤੁਹਾਡੇ ਨਾਮ ਤੇ ਬੋਲਦੀ?
ਨਹੀਂ, ਪ੍ਰਾਪਰਟੀ ਮੇਰੇ ਘਰ ਵਾਲੇ ਦੇ ਨਾਮ ਤੇ ਹੈ। ਇਹ ਪੁਰਾਣੇ ਪੁਰਾਣੀ ਇਹਨਾਂ ਦੀ ਪਈ ਹੋਈ ਹੈ। ਹੁਣ ਇਹਨਾਂ ਨੇ ਝੂਠਾ ਇੱਕ ਕਾਗਜ਼ ਬਣਾ ਲਿਆ ਕਿ ਇਹ ਪ੍ਰਾਪਰਟੀ ਕਿਸੇ ਹੋਰ ਦੀ ਹੈ। ਮੇਰੇ ਕੋਲ ਪ੍ਰੂਫ ਹੈਗਾ ਕਿ ਇਹਨਾਂ ਦੀ ਪ੍ਰਾਪਰਟੀ ਹੈ ਇਹ। ਮੇਰਾ ਜਿਹੜਾ ਕੋਰਟ ਵਿੱਚ ਇਹਨਾਂ ਨੇ ਬਿ- ਲਿਖ ਕੇ ਦਿੱਤਾ ਨਾ ਬਿਜ਼ਨਸ, ਉਹਦੇ ਉੱਤੇ ਬਕਾਇਦਾ ਲਿਖਿਆ ਹੋਇਆ ਵੀ ਆਹ ਐਡਰੈਸ ਹੈ।
ਤੁਸੀਂ ਪਟਿਆਲਾ ਦੇ ਐਸਐਸਪੀ ਨਾਲ ਗੱਲਬਾਤ ਨਹੀਂ ਕੀਤੀ ਇੱਥੇ?
ਮੈਨੂੰ ਪੁਲਿਸ ਕੋਲ ਜਾਣੀ ਹੈ, ਧੱਕੇ ਖਵਾ ਦਿੰਦੇ ਆ। ਮੈਂ ਕਿੱਥੇ ਐਸੇ, ਬੱਚਾ ਛੋਟਾ, ਮੇਰੇ ਕੋਲ ਪਹਿਲਾਂ ਕਨਵੇਂਸ ਹੀ ਨਹੀਂ ਸੀਗੀ। ਮਸਾਂ ਮੇਰੇ ਭਾਈ ਨੇ ਮਿੰਨਤਾਂ ਕ- ਪਹਿਲਾਂ ਇੱਕ ਦਿੱਤੀ ਸੀ ਬਹੁਤ ਪਹਿਲਾਂ, ਇਹ ਉਹ ਵੀ ਚੱਕ ਕੇ ਲੈ ਗਏ ਮੇਰੇ ਕੋਲੋਂ। ਹੁਣ ਮੇਰੇ ਭਰਾ ਨੇ ਦੁਬਾਰਾ ਕੱਢ ਕੇ ਦਿੱਤੀ ਮੈਨੂੰ। ਮੇਰਾ ਬੱਚਾ ਛੋਟੇ ਕਰਕੇ ਮੈਂ ਕਿਤੇ ਜਾ ਨਹੀਂ ਸਕਦੀ ਸੀ। ਬਹੁਤ ਮਿੰਨਤਾਂ ਕਰਦੀ ਸੀ, ਪੁਲਿਸ ਵਾਲੇ ਘਰ ਆ ਕੇ ਮੇਰੇ ਬਿਆਨ ਲੈ ਲਓ। ਮਸਾਂ ਬਿਆਨ ਲੈਣ ਆਉਂਦੇ ਸੀ, ਪਰ ਕੋਈ ਕਾਰਵਾਈ ਨਹੀਂ ਹੁੰਦੀ ਸੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਹੁਣ ਇਹ ਕਹਿੰਦੇ ਆ ਜੇ ਤੂੰ ਇੱਥੇ ਆਦਾ ਬੈਠੇਂਗੇ, ਅਸੀਂ ਤੇਰੇ ਤੇ ਪਰਚਾ ਪਾਵਾਂਗੇ, ਧਮਕੀਆਂ ਦਿੰਦੇ ਆ। ਮੈਨੂੰ ਦੱਸੋ ਕਿਸ ਬੇਸ ਤੇ ਪਰਚਾ ਪਾਉਂਗੇ ਮੇਰੇ ਤੇ? ਮੈਨੂੰ ਕਿਸ ਬੇਸ ਤੋਂ ਉਦੋਂ ਘਰ ਚੱਕੂਗੇ? ਖੁਦ ਇਹਨਾਂ ਨੇ ਲਿਖ ਕੇ ਲਾਇਆ ਕਿ ਮੇਰਾ ਬਿਜ਼ਨਸ ਹੈ, ਕੋਰਟ ਵਿੱਚ ਸਭ ਕੁਝ ਕੀਤਾ, ਆਹੀ ਪ੍ਰਾਪਰਟੀ ਦਾ ਐਡਰੈਸ ਹੈ। ਜਾਂ ਤਾਂ ਉਹ ਪ੍ਰਾਪਰਟੀ ਦਾ ਐਡਰੈਸ ਦੇ ਦੇਵੇ ਮੈਨੂੰ, ਉਹ ਬਿਜ਼ਨਸ ਦੇ ਦੇਵੇ ਕਿੱਥੇ ਹੈ ਮੇਰਾ। ਕੋਰਟ ਵਿੱਚ।
ਖਰਚਾ ਲਿਖਣ ਦਿੱਤਾ ਮੈਨੂੰ ਮੈਨੂੰ ਆਪਣ ਦੁੱਧ ਤੱਕ ਨਹੀਂ ਦਿੰਦਾ ਬੱਚੇ ਦਾ। ਜਾ ਕੇ ਪੁੱਛ ਲਓ, ਮੇਰੀ ਕਲੋਨੀ ਦੇ ਵਿੱਚ ਸਾਰੀ ਕਲੋਨੀ ਖਰਚਾ ਦਿੰਦੀ ਹੈ।
ਕਿਹੜੀ ਕਲੋਨੀ 'ਚ ਰਹਿੰਦੇ ਹੋ ਤੁਸੀਂ?
Good earth colony, good earth colony ਸਾਰੀ ਉੱਥੇ ਰਹਿੰਦੇ ਹੈਗੇ ਹੈ ਸਾਰੇ।
ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਗੱਲ ਸ਼ੇਅਰ ਕਰਨੀ ਚਾਹੂੰਗਾ। ਤੁਸੀਂ ਪੱਤਰਕਾਰ ਲੋਕ ਹੋ, ਤੁਹਾਨੂੰ ਇੰਡੀਆ ਦੇ ਕਾਨੂੰਨਾਂ ਦਾ ਪਤਾ। ਮੈਟਰੀਮੋਨੀਅਲ ਦੇ ਵਿੱਚ ਆਦਮੀ ਦੀ ਕੋਈ ਅ, ਪੈਂਠ ਨਹੀਂ ਹੈ ਔਰ ਉਰੇ ਅਗਰ ਸੌ ਕੇਸਿਸ, ਅਗਰ ਲੱਖ ਕੇਸ ਜਾਂ ਦਸ ਲੱਖ ਕੇਸ ਹਿੰਦੁਸਤਾਨ ਚੱਲਦਾ ਹੈ, ਤਾਂ ਉਹਦੇ ਵਿੱਚ ਅੱਸੀ ਪਰਸੈਂਟ ਲੋਕ ਜਿਹੜੇ ਮੁੰਡੇ ਨੇ, ਉਹ ਸੁਸਾਈਡ ਕਰ ਲੈਂਦੇ ਨੇ। ਤੁਹਾਨੂੰ ਪਤਾ ਹੈ ਇਹ ਗੱਲ ਦਾ? ਇਹ ਮੇਰੀ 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 ਇੱਕ ਗੱਲ ਸੁਣੋ, ਮੈਂ ਰਿਕੁਐਸਟ ਕਰ ਰਿਹਾ, ਮੇਰੀ ਇੱਕ ਬੇਨਤੀ ਸੁਣੋ ਵੀ ਇੰਨਾ ਕੁ ਟੌਰਚਰ ਕੀਤਾ ਜਾਂਦਾ ਔਰਤ ਦੁਆਰਾ। ਹਰ ਚੀਜ਼ ਕਹਿੰਦੀ ਹੈ ਵੀ ਇਹ ਮਜਲੂਮ ਔਰਤ ਹੈ ਜੀ, ਇਹ ਬੱਚਾ ਹੈ ਜੀ, ਤੁਸੀਂ ਨਜਾਇਜ਼ ਕਰ ਰਹੇ ਹੋ ਜੀ, ਤੁਸੀਂ ਇਸ ਤਰ੍ਹਾਂ ਕਰ ਰਹੇ ਹੋ ਜੀ। ਉਹ ਹਾਲੇ ਤਾਂ ਮੇਰਾ ਘਰ ਪਰਿਵਾਰ ਨਹੀਂ ਹੈ ਕੋਈ ਹੋਰ, ਮੇਰੇ ਮਾਪੇ ਨਹੀਂ ਹੈਗੇ, ਮੇਰੇ ਭਾਈ ਭੈਣ ਨਹੀਂ ਹੈਗੇ। ਇਹ ਉਹਨਾਂ ਤੇ ਵੀ ਕੇਸ ਪਾ ਦਿੰਦੀ, ਉਹ ਵੀ ਨਹੀਂ ਕੇਸ ਪਾਏ, ਫਿਰ ਵੀ ਕੇਸ ਪਾਤੇ। ਕੇਸ ਪਾਏ ਹੋਏ ਨੇ, ਕੋਰਟ 'ਚ ਕੇਸ ਚੱਲ ਰਹੇ ਹੈ, ਕੋਰਟ ਨੇ ਖਰਚਾ ਲਾਇਆ ਹੋਇਆ ਹੈ। ਸਾਡਾ ਸੈਟਲਮੈਂਟ ਦਾ ਚੱਲ ਰਿਹਾ ਮਸਲਾ, ਅਸੀਂ ਸੈਟਲ ਕਰ ਰਹੇ ਨੇ, ਗੱਲਬਾਤ ਚੱਲ ਰਹੀ ਹੈ। ਇਹ ਬਿਨਾਂ ਮਤਲਬ ਤੋਂ ਆ ਕੇ ਮੈਂਟਲ ਹਾਈ ਕਰਨ ਵਾਸਤੇ ਕਰ ਰਹੀ ਹੈ। ਇਹਨੇ ਕੋ- ਇਹੀ ਕੋਰਟ 'ਚ ਗਈ ਹੈ, ਇੱਥੇ ਹੀ ਉਹਨੂੰ ਕੋਰਟ 'ਚੋਂ ਖਰਚਾ ਲੱਗਿਆ ਲੁ- ਲੁਧਿਆਣੇ ਤੋਂ ਔਰ ਖਰਚਾ ਨੂੰ ਲੱਗ ਚੁੱਕਿਆ ਹੈ। ਤਿੰਨ ਵਾਰ ਮੈਂ ਉੱਥੇ ਜਾਇਆ ਆ ਪੈਸੇ ਲੈ ਕੇ, ਇਹ ਉੱਥੇ ਲੈਣ ਨਹੀਂ ਆਈ। ਕੋਰਟ ਦੇ ਵਿੱਚ ਰਿਪੋਰਟਿੰਗ ਹੋਈ ਹੋਈ ਹੈ ਵੀ ਡਿੰਪਲ ਗੋਇਲ ਆਪਣੇ ਹੀ ਕੇਸ ਦੇ ਵਿੱਚ ਖਰਚਾ ਲੱਗਿਆ ਹੋਇਆ, ਲੈਣ ਨਹੀਂ ਆਈ। ਤਿੰਨ ਵਾਰ ਮੈਂ ਉੱਥੇ ਜਾਇਆ। ਗੱਲ ਸਮਝੋ, ਦਸ ਤਰੀਕ ਦੀ ਪੇਸ਼ੀ ਹੈ, ਦਸ ਜਨਵਰੀ ਦੀ। ਰਿਕਾਰਡਿੰਗਾਂ ਕਰਨ ਚ ਮਾਹਿਰ ਹੈ ਇਹ, ਰਿਕਾਰਡਿੰਗਾਂ ਕਰ ਰਹੀ ਹੈ ਬਸ ਵੀ ਕੋਈ ਰਿਕਾਰਡਿੰਗ ਹੱਥ ਲੱਗੇ ਔਰ ਮੈਂ ਜਾ ਕੇ ਕੋਰਟ 'ਚ ਰਿਕਾਰਡਿੰਗ ਦੇਵਾਂ। ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਸਾਡੀ ਗੱਲਬਾਤ ਚੱਲ ਰਹੀ ਹੈ, ਸੈਟਲਮੈਂਟ ਹੋ ਜਾਏਗੀ, ਸੈਟਲ ਕਰ ਰਹੇ ਹਾਂ।
ਗੋਇਲ ਸਾਹਿਬ, ਇਹਨਾਂ ਨੇ ਇਲਜ਼ਾਮ ਲਾਇਆ ਕਿ ਤੁਸੀਂ ਉਹਨਾਂ ਦੇ ਘਰ ਵਿੱਚ, ਉਹਨਾਂ ਨੇ ਵੀਡੀਓ ਵੀ ਸਾਨੂੰ ਕੀਤੀ ਹੈ ਤੇ ਫੋਟੋਆਂ ਵੀ ਦਿੱਤੀਆਂ ਕਿ ਤੋੜ ਭੱਜ ਕੀਤੀ ਹੈ ਤੁਸੀਂ।
ਸਰ, ਭਾਜੀ, ਮੇਰੀ ਠੰਡੇ ਦਿਮਾਗ ਨਾਲ ਗੱਲ ਸੁਣੋ। ਘਰ ਮੇਰਾ ਹੈ ਨਾ ਉਹ, ਇਹਨੇ ਮੰਨਿਆ ਨਾ, ਦੋ ਸਾਲ ਤੋਂ ਘਰ 'ਚ ਇਹ ਰਹਿ ਰਹੀ ਹੈ, ਮੈਂ ਕਿਰਾਏ ਤੇ ਰਹਿ ਰਿਹਾ, ਮੈਂ ਕਿੱਥੇ ਗਿਆ ਘਰ?
ਲੇਕਿਨ ਇਹ ਇਲਜ਼ਾਮ ਲਾਉਂਦੀ ਕਿ ਤੁਸੀਂ ਪਹਿਲੀ ਬੀਬੀ ਨਾਲ ਰਹਿੰਦੇ ਹੋ, ਬੱਚਿਆਂ ਨਾਲ ਰਹਿੰਦੇ ਹੋ।
ਉਹ ਸਰ, ਇਹਨਾਂ ਕੋਰਟ 'ਚ ਕੋਰਟ 'ਚ ਪਾਇਆ ਹੋਇਆ ਨਾ ਜੀ ਨੇ ਸਾਰਾ ਕੁਝ। ਇਲਜ਼ਾਮ ਲਾਉਣ ਨਾਲ ਕੀ ਹੁੰਦਾ? ਮੈਂ ਤੁਹਾਡੇ ਤੋਂ ਇਲਜ਼ਾਮ ਲਾਉਣਾ, ਤੁਹਾਨੇ ਮੇਰੇ ਥੱਪੜ ਮਾਰਿਆ, ਮੈਂ ਕੋਰਟ ਚਲਾ ਗਿਆ, ਫਿਰ ਉਹ ਮੈਟਰ ਕੋਰਟ ਚਲਾ ਗਿਆ ਨਾ। ਮੈਂਨੇ ਐਸਾ ਕੁਝ ਨਹੀਂ ਕੀਤਾ। ਕੋਰਟ 'ਚ ਮੈਟਰ ਚੱਲ ਰਿਹਾ ਹੈ, ਕੋਰਟ ਨੇ ਆਪਣੇ ਆਪ ਖਰਚਾ ਲਾਇਆ, ਕੋਰਟ 'ਚ ਕੇਸ ਚੱਲ ਰਹੇ ਹੈ। ਪਟਿਆਲੇ ਵੀ ਨੇ ਮੇਰੀ ਸਾਰੀ ਜਾਇਦਾਦ ਜਿਹੜੀ, ਮੇਰੇ ਕੋਲ ਕੋਈ ਜਾਇਦਾਦ ਹੀ ਨਹੀਂ ਰਹੀ, ਇਹਨੇ ਜਾਇਦਾਦ ਸਾਰੀ ਮੇਰੀ ਸਟੇ ਕਰਨ ਵਾਸਤੇ, ਜਿੱਥੋਂ ਸ਼ੁਰੂਆਤ ਹੋਈ ਚਾਰ ਸਾਲ ਤੋਂ ਸਟੇ ਕਰਨ ਵਾਸਤੇ ਕਰੀ ਹੋਈ ਹੈ। ਕੋਰਟ 'ਚ ਕੇਸ ਚੱਲ ਰਹੇ ਹੈ।
ਤੇ ਜਿਹੜੀ ਪ੍ਰਾਪਰਟੀ ਤੇ ਧਰਨਾ ਕਰਿਆ, ਕਹਿੰਦੀ ਮੇਰੇ ਨਾਮ ਤੇ ਕੀਤੀ ਹੋਈ ਹੈ, ਲੇਕਿਨ ਮੈਨੂੰ ਮਲਕੀਅਤ ਨਹੀਂ।
ਦਿਖਾ ਕੇ ਮਲਕੀਅਤ ਦਿਖਾ, ਰਜਿਸਟਰੀ ਦਿਖਾ ਇਹਦੀ ਮਲਕੀਅਤ, ਕੋਈ ਦਿੱਕਤ ਹੀ ਕੋਈ ਨਹੀਂ। ਮੈਂ ਤਾਂ ਕਹਿੰਦਾ ਜਿਹਦੀ ਮਲਕੀਅਤ ਹੈ ਲੈ ਲਓ, ਜਿਹੜਾ ਮਾਲਕ ਹੈ ਲੈ ਲਓ, ਦਿਖਾ ਆਪਣੀ ਮਲਕੀਤੀ।
ਲੇਕਿਨ ਤੁਹਾਨੂੰ ਨਹੀਂ ਲੱਗਦਾ ਇੱਕ ਛੋਟਾ ਜਿਹਾ ਬੱਚਾ ਹੋ ਕੇ ਇੱਕ ਬੱਚੇ ਨਾਲ ਇੱਕ ਮਹਿਲਾ ਬੈਠੀ ਹੈ, ਨਜਾਇਜ਼ ਬੈਠੀ ਹੈ
ਨਜਾਇਜ਼ ਹੋ ਰਿਹਾ ਉਹਦੇ ਨਾਲ, ਬੱਚੇ ਨਾਲ।
ਸਰ, ਉਹ ਕੋਰਟ ਦੇਖ ਰਿਹਾ ਜੀ ਸਾਰਾ ਕੁਝ।
ਧਰਨੇ?
ਮੈਂ ਤੁਹਾਨੂੰ ਪਹਿਲਾਂ ਅਰਜ਼ ਕਰਕੇ ਦੱਸਿਆ ਹੈ ਵੀ ਮਜਲੂਮ ਔਰਤ ਔਰ ਮਜਲੂਮ ਬੱਚਾ, ਆਦਮੀ ਜਿਹੜਾ ਸੁਸਾਈਡ ਕਰ ਲੈਂਦਾ ਹੈ, ਫਿਰ ਉਸ ਮਜਲੂਮ ਔਰਤ ਦੇ ਬੱਚੇ ਦਾ ਕਿਆ ਹੁੰਦਾ ਜੀ?
ਤੁਹਾਨੂੰ ਤਾਂ ਉਹ ਨਜ਼ਰ ਆ ਰਿਹਾ ਨਾ ਜੀ, ਤੁਹਾਨੂੰ ਮੈਂ ਨਹੀਂ ਨਜ਼ਰ ਆ ਰਿਹਾ ਨਾ ਜਿਹੜਾ ਚੌਵੀ ਜਿਹੜਾ ਕਿਰਾਏ ਤੇ ਰਹਿ ਰਿਹਾ।
ਨਹੀਂ,
ਇਹ ਮੇਰੀ ਕੋਠੀ 'ਚ ਰਹਿ ਰਹੀ ਹੈ, ਇਹ ਮੇਰੀ ਕੋਠੀ 'ਚ ਰਹਿ ਰਹੀ ਹੈ ਦੋ ਸਾਲ ਤੋਂ।
ਵੀ ਤਾਂ ਤੁਹਾਡੀ ਆ, ਹੋਰ ਤਾਂ ਨਹੀਂ।
ਸਰ, ਮੈਨੂੰ ਵੜਨ ਨਹੀਂ ਦੇ ਰਹੀ, ਮੈਨੂੰ ਵੜਨ ਨਹੀਂ ਦੇ ਰਹੀ ਕੋਠੀ ਦੇ ਵਿੱਚ, ਮੈਨੂੰ ਵੜਨ ਨਹੀਂ ਦਿਆ ਦੋ ਸਾਲ। ਮੈਨੂੰ ਗਰਮ ਕੱਪੜੇ, ਆਪਣੇ ਸਿਲੰਡਰ ਨਹੀਂ ਲੈਣ ਦਿਆ ਕੋਠੀ ਚੋਂ। ਛੇ ਸਿਲੰਡਰ ਪਏ ਕੋਠੀ 'ਚ, ਮੈਨੂੰ ਦੋ ਸਿਲੰਡਰ ਨਹੀਂ ਲੈਂਦੀ ਏ, ਮੈਨੂੰ ਹੀਟਰ ਨਹੀਂ ਲੈਂਦੀ ਏ ਸਰਦੀਆਂ ਵਾਸਤੇ।
ਤਾਂ ਉਹ ਕਹਿੰਦੀ ਹੈ ਕਿ ਮੈਨੂੰ ਵੀ ਘਰ ਤੋਂ ਬਾਹਰ।
ਸਰ, ਉਹ ਫਿਰ ਤੁਸੀਂ ਕੋਰਟ ਦੇਖੋ ਜੀ, ਸਾਡਾ ਫੈਸਲਾ ਹੋ ਰਿਹਾ, ਸਾਡਾ ਸਮਝੌਤਾ ਹੋ ਰਿਹਾ।
ਬੱਚੇ ਦਾ ਦੋ ਮਹੀਨੇ ਦਾ ਦੁੱਧ ਬੰਦ ਕੀਤਾ ਗਿਆ।
ਮੈਂ ਕੋਈ ਦੁੱਧ ਚਾਲੂ ਹੀ ਨਹੀਂ ਕੀਤਾ ਜੀ, ਬੰਦ ਨਹੀਂ ਕੀਤਾ ਨਾ ਮੈਂ ਚਾਲੂ ਕੀਤਾ ਨਾ ਮੈਂ ਸਰ, ਉਹ ਕੋਰਟ ਦੇਖੇਗੀ ਜੀ, ਕੋਰਟ ਸਰ, ਕੋਰਟ ਦੇਖੇਗੀ, ਸਾਡੀ ਸ- ਗੱਲਬਾਤ ਚੱਲ ਰਹੀ ਹੈ, ਸਾਡੀ ਸੈਟਲਮੈਂਟ ਹੋ ਜਾਏਗੀ।
ਪ੍ਰਾਪਰਟੀ ਤੇ ਕਹਿੰਦੇ ਬੈਂਕ ਵੱਲੋਂ ਲੱਗ ਗਿਆ। ਤੇ ਸਰ, ਇਹ ਡਰਾਮਾ ਹਾਈ ਡਰਾਮਾ ਕਰਨ
ਸਰ, ਉਹ ਕਰ ਰਹੇ ਆ, ਉਹਨਾਂ ਨੂੰ ਪੁੱਛੋ ਜੀ, ਮੈਂ ਕੁਝ ਨਹੀਂ ਕਹਿ ਸਕਦਾ ਸਰ।
ਤੁਹਾਡੇ ਵੱਲੋਂ ਠੀਕ ਹੈ ਜੀ ਵੀ ਜੇ ਜੇ ਕੋਈ ਸਮਝੌਤੇ ਦੀ ਗੱਲਬਾਤ ਆਉਂਦੀ ਹੈ ਤਾਂ?
ਹਾਂ ਹਾਂ, ਚੱਲ ਰਹੀ ਹੈ ਸਰ, ਚੱਲ ਰਹੀ ਹੈ।